ਆ ਪੰਜ ਖੈ ਅੱਗੇ ਸਤਿਗੁਰੂ ਜੀ ਕਹਿ ਰਹੇ ਨੇ ਆ ਜੂਜ ਖੈ ਆ ਜੂਜ ਇਹ ਲਫਜ਼ ਹੈ ਜੂਜਣਾ ਜੂਜਨ ਦਾ ਅਰਥ ਲੜਨਾ ਆ ਜੂਜ ਖੈ ਪ੍ਰਮਾਤਮਾ ਤੇਰੇ ਨੂੰ ਕੋਈ ਵੀ ਜੂਜ ਨਹੀਂ ਸਕਦਾ ਕਿਸੇ ਕੋਲ ਤਾਕਤ ਨਹੀਂ ਕਿ ਤੇਰੇ ਨਾਲ ਲੜਾਈ ਕਰ ਸਕੇ ਉਹ ਜੰਦਾ ਜੋ ਮਰਜੀ ਕਹੀ ਜੇ ਮੈਂ ਰੱਬ ਨੂੰ ਨਹੀਂ ਮੰਨਦਾ ਮੈਂ ਇਹ ਨਹੀਂ ਕਰਦਾ ਆ ਨਹੀਂ ਕਰਦਾ ਜੋ ਮਰਜੀ ਪਿੱਟੀ ਜਾਂ ਕਲਪੀ ਜਾਂ ਕੋਈ ਨਹੀਂ ਜੰਮਿਆ ਉਹਦੇ ਮੁਕਾਬਲੇ ਤੇ ਖਲੋ ਕੇ ਲੜ ਸਕੇ ਅਜੂਜ ਖੈ ਉਹਦੇ ਨਾਲ ਕੋਈ ਨਹੀਂ ਜੂ ਸਕਦਾ ਮਹਾਰਾਜ ਕਹਿੰਦੇ ਨੇ ਅਜੂਜ ਖੈ ਅਚੰਜਖੈ ਅਚੰਜਦਾਰ ਚੁੰਦਾ ਝਗੜੇ ਚ ਮੇਲੇ ਆ ਜਿਹੜੇ ਸਾਨੂੰ ਗਲ ਪਏ ਕੋਈ ਝਗੜੇ ਚ ਮੇਲੇ ਨੇ ਤੇਰੇ ਨਾਲ ਤੈਨੂੰ ਤੇਰੇ ਗਲ ਚ ਕੋਈ ਝਗੜਾ ਚ ਮੇਲਾ ਹੈ ਹੀ ਨਹੀਂ ਪਾਰਬਰਮ ਪਰਮੇਸ਼ਵਰ ਝਗੜੇ ਝੰਬੇਲਿਆ ਤੋਂ ਮੁਕਤ ਹੈ ਉਹਨੂੰ ਕੋਈ ਝਗੜਾ ਨਹੀਂ ਵਿਆਪਦਾ ਅਮੀਕ ਹੈ ਇਹ ਲਬ ਸਤਗੁਰਾਂ ਨੇ ਅਰਬੀਕ ਦਾ ਲਿਆ ਹੈ ਮੈਂ ਕੱਲ ਵੀ ਕਿਹਾ ਸੀ ਅਰਬੀ ਫਾਰਸੀ ਸੰਸਕ੍ਰਿਤ ਤੇ ਬ੍ਰਜ ਭਾਸ਼ਾ ਇਹ ਸਾਰੇ ਅਮੀਕ ਤੇ ਰਫੀਕ ਦੋਨੋਂ ਸ਼ਬਦ ਅਰਬੀ ਦੇ ਨੇ ਜੀ ਅਮੀਕ ਹੈ ਅਮੀਕ ਦਾ ਲਫ਼ਜ਼ ਜੀ ਅਰਥ ਹੈ ਬੜਾ ਡੂੰਗਾ ਹੈ ਬੜਾ ਗਹਿਰਾ ਹੈ ਅੱਗੇ ਸ਼ਬਦ ਰਫੀਕ ਹੈ ਅਰਬੀ ਵਿੱਚ ਰਫੀਕ ਕਹਿੰਦੇ ਆ ਮਿੱਤਰ ਨੂੰ ਸਾਥੀ ਨੂੰ ਤੁਸੀਂ ਗਹਿਰੇ ਬੜੇ ਹੋ ਤੇ ਵਾਹ ਗੁਰੂ ਜੀ ਸੱਚ ਇਹ ਵਿੱਚ ਸਾਰਿਆਂ ਜੀਵਾਂ ਦਾ ਜੇ ਕੋਈ ਰਫੀਕ ਹੈ ਮਿੱਤਰ ਹੈ ਤੇ ਸਾਥੀ ਹੈ ਸਿਰਫ ਤੂੰ ਡੂੰਗਾ ਬੜਾ ਹੈ ਜਿਦਾ ਕੋਈ ਵੀ ਨਾ ਸਾਥੀ ਰਹਦਾ ਉਹਦਾ ਰਫੀਕ ਵੀ ਤੂੰ ਹੈ ਅਮੀਕ ਹੈ ਡੂੰਗਾ ਹੈ ਰਫੀਕ ਹੈ ਸਭ ਦੇ ਮਿੱਤਰ ਕੋ ਆ ਤੰਦਖ ਹੈ ਤੰਦ ਦਾ ਅਰਥ ਹੈ ਤੰਦੇ ਝੰਬੇਲੇ ਆ ਤੰਦਖ ਹੈ ਤੁਸੀਂ ਤੰਦਿਆਂ ਤੋਂ ਮੁਕਤ ਕੋਈ ਤੰਦਾ ਨਹੀਂ ਵਿਆਪਦਾ ਆ ਬੰਧਖ ਹੈ ਅਸੀਂ ਬੰਧਨ ਚਾਹ ਮੇਰੇ ਪਾਰਬ੍ਰਹਮ ਵੈਗੁਰੂ ਜੀ ਆਪ ਜਿਹਨੂੰ ਕੋਈ ਬੰਧਨ ਨਹੀਂ ਫਿਰ ਬਿੰਤੀ ਆ ਤੰਦਖ ਹੈ ਆ ਬੰਧਖ ਹੈ ਅੱਗੇ ਗੁਰੂ ਜੀ ਕਹਿੰਦੇ ਨਿਰਬੂਝ ਖੈ ਨਿਰਸ਼ਬਦ ਆ ਗਿਆ ਜੇਸੀ ਇਹਨੂੰ ਅੱਖਰਾਂ ਚ ਲਿਖਾਂਗੇ ਫਿਰ ਨੰਨੇ ਨੂੰ ਸਿਹਾਰੀ ਪਾ ਕੇ ਪੂਰਾ ਰਰ ਨਿਰ ਬੂਝ ਦਾ ਲਬਜੀ ਅਰਥ ਹੁੰਦਾ ਜੋ 부ਝਿਆ ਜਾ ਸਕੇ ਜਿਹਦੇ ਭੇਦ ਨੂੰ ਸਮਝਿਆ ਜਾ ਸਕੇ ਨਿਰਬੂਝ ਖੈ ਵਾਹ ਗੁਰੂ ਜੀ ਆਪ ਜੀ ਬਾਰੇ ਕੋਈ ਬੰਦਾ ਵੀ 부ਝ ਨਹੀਂ ਸਕਦਾ ਸਮਝ ਨਹੀਂ ਸਕਦਾ ਅੱਗੇ ਸ਼ਬਦ ਵਰਤਿਆ ਅਸੂਝ ਖੈ ਸੋਜੀ ਜਿਹਨੂੰ ਆਪਾਂ ਕਹਿੰਦੇ ਸਮਝਤ ਅਸੂਜ ਖੈ ਜਿਹੜਾ ਖੈ ਨਰ ਬੂਝ ਤੇ ਉਹ ਸਮਝ ਵਿੱਚ ਕਿੱਥੇ ਆ ਜਾਏਗਾ ਜਿਹਨੂੰ ਬੁਝਿਆ ਨਹੀਂ ਜਾਂਚਦਾ ਉਹਨੂੰ ਸਮਝਿਆ ਵੀ ਨਹੀਂ ਜਾਂਚਦਾ ਗੁਰੂ ਜੀ ਕਹਿੰਦੇ ਨੇ ਅਕਾਲ ਖੈ ਸਾਰੇ ਜੀਵ ਕਾਲ ਦੇ ਅਧੀਨ ਨੇ ਪਰ ਆਪ ਜੀ ਅਕਾਲ ਹੋ ਜਿਹਦੇ ਉੱਤੇ ਸਮਾਂ ਪ੍ਰਭਾਵ ਵੀ ਨਹੀਂ ਪਾਉਂਦਾ ਫਿਰ ਬਿੰਤੀ ਭਾਈ ਸਮਾਂ ਬਾਦ ਵਿੱਚ ਬਣਿਆ ਵੈ ਗੁਰੂ ਜੀ ਤਾਂ ਸਮੇ ਤੋਂ ਪਾਰ ਨੇ ਜਿਹਨੂੰ ਮਹਾਰਾਜ ਨੇ ਕਿਹਾ ਅਕਾਲ ਮੂਰਤ ਕੱਲ ਵੀ ਮੈਂ ਕਿਹਾ ਸੀ ਤੂੰ ਅਕਾਲ ਪੁਰਖ ਨਹੀਂ ਸਿਰ ਕਾਲਾ ਪਰਮੇਸ਼ਰ ਉਤੇ ਕੋਈ ਸਮਾ ਸਾਡੇ ਤੇ ਸਮਾਂ ਲਾਗੂ ਹੈ ਪਹਿਲਾ ਨਿੰਮੇ ਸਾ ਫਿਰ ਜੰਮੇ ਸਾ ਫਿਰ ਬੱਚੇ ਸਾ ਫਿਰ ਕਿਸ਼ੋਰ ਖੈ ਫਿਰ ਜਵਾਨੀ ਖੈ ਫਿਰ ਅਧਕੜ ਖੈ ਫਿਰ ਬੁੱਢੇਪਾ ਖੈ ਜਿੰਨਾ ਮਰਜੀ ਲੱਤਾਂ ਬੰਦਾ ੜਾਈ ਜਾ ਮੌਤ ਨੇ ਖਿੱਚ ਕੇ ਲੈ ਜਾਣਾ ਉਸ ਉਤੇ ਕੋਈ ਅਸਰ ਨਹੀਂ ਸੱਚੀ ਮੱਚੀ ਉਹ ਅਕਾਲ ਖੈ ਉਹਦੇ ਉਤੇ ਕੋਈ ਸਮਾਂ ਪ੍ਰਭਾਵ ਨਹੀਂ ਪਾਉਂਦਾ ਤੇ ਗੁਰੂ ਜੀ ਕਹਿੰਦੇ ਆਜਾਲ ਖੈ ਜਾਲਦਰਤਾ ਪਾ ਸਮਝਣਾ ਜੀ ਜਾਲ ਪਾਣਾ ਬੰਧਨ ਕਹਿ ਲੋ ਆਜਾਲ ਖੈ ਤੁਹਾਨੂੰ ਕੋਈ ਮਾਇਆ ਦਾ ਜਾਲ ਨਹੀਂ ਵਿਆਪ ਸਕਦਾ ਅੱਗੇ ਸਤਿਗੁਰੂ ਕਹਿੰਦੇ ਨੇ ਅੱਲਾਹ ਫਿਰ ਬਿੰਤੀ ਹੈ ਅੱਲਾਹ ਲਾਹਾ ਅਗੇਤਰ ਐੜਾ ਇੱਥੇ ਲਾਹਾ ਦਾ ਅਰਥ ਆ ਨਹੀਂ ਗੁਰਮੁਖ ਲਾਹਾ ਲੈ ਗਏ ਲਾਹੇ ਕਾਰਨ ਆਇਆ ਜਗ ਇਹ ਨਹੀਂ ਇੱਥੇ ਲਾਹਾ ਦਾ ਅਰਥ ਲੱਭਣਾ ਅਲਾਹ ਹੈ ਕੋਈ ਦੁਨੀਆ ਦੀ ਤਾਕਤ ਨਹੀਂ ਤੈਨੂੰ ਲੱਭ ਸਕਦੀ ਤੂੰ ਅਲੱਭ ਹੈ ਅਜਾਹ ਹੈ ਫਿਰ ਬੇਨਤੀ ਸੁਣਿਓ ਇਹ ਹਾ ਜ਼ਰੂਰ ਬੋਲਣਾ ਅਜਾਹ ਹੈ ਤੁਹਾਨੂੰ ਕੋਈ ਥਾਂ ਨਹੀਂ ਜਿੱਥੇ ਅਸੀਂ ਲੱਭ ਸਕੀਏ ਤੇਰਾ ਇੱਕ ਟਿਕਾਣਾ ਕੋਈ ਹੈ ਹੀ ਨਹੀਂ ਵੈਗੁਰੂ ਜੀ ਕੋਈ ਜਗ੍ਹਾ ਨਹੀਂ ਜਿਹਨੂੰ ਆਪਾਂ ਜਗਾ ਕਹਿ ਲਈਏ ਅਨੰਤ ਖੈ ਇਹ ਦੋ ਸ਼ਬਦਾਂ ਨਾਲ ਬਣਿਆ ਅਨ ਪਲੱਸ ਅਨੰਤ ਐੜਾ ਟਿੱਪੀ ਬਾਕੇ ਤਤਾ ਅਨੰਤ ਅਨੰਤ ਖੈ ਉਹ ਪਾਰ ਬ੍ਰह्म ਪਰਮੇਸ਼ਵਰ ਜਿਹਦਾ ਅੰਤ ਨਹੀਂ ਲੱਭਿਆ ਜਾ ਸਕਦਾ ਅੱਗੇ ਮਹਾਰਾਜ ਕਹਿੰਦੇ ਮਹੰਤ ਖੈ ਆ ਜਿਹੜਾ ਸ਼ਬਦ ਆਪਾਂ ਵਰਤੇ ਆਂ ਵੀ ਫਲਾਣਾ ਮਹੰਤ ਬਣ ਕੇ ਬਹਿ ਗਿਆ ਇਹ ਲਫ਼ਜ਼ ਮਾੜਾ ਕੋਈ ਨਹੀਂ ਮਹੰਤ ਦਾ ਅਰਥ ਹੁੰਦਾ ਵੱਡਾ ਜੇ ਤੁਸੀਂ ਅਨੰਤ ਹੋ ਤੁਹਾਡਾ ਅੰਤ ਕੋਈ ਨਹੀਂ ਤੇ ਅੱਗੇ ਮਹਾਰਾਜ ਕਹਿੰਦੇ ਮਹੰਤ ਖੈ ਤੂੰ ਸਭ ਤੋਂ ਵੱਡਾ ਹੈ ਤੇਰੇ ਤੋਂ ਵੱਡਾ ਹੋਰ ਕੋਈ ਹੈ ਹੀ ਨਹੀਂ ਅਨੰਤ ਖੈ ਮਹੰਤ ਖੈ ਅਲੀਕ ਹੈ ਐੜਾ ਗੀਤਰ ਅਲੀਕ ਹੈ ਲੀਕ ਦਾ ਅਰਥ ਆਪਾਂ ਪੰਜਾਬੀ ਸਮਝਦੇ ਆਂ ਜੀ ਅਰੀਕਾ ਲਕੀਰ ਖਿੱਚਣੀ ਅਲਿਕ ਹੈ ਬੰਦੇ ਨੇ ਧਰਤੀ ਦੇ ਉੱਤੇ ਲੀਕਾਂ ਖਿੱਚ ਕੇ ਹੱਦਾਂ ਬਣਾ ਦਿੱਤੀਆਂ ਆ ਮੇਰੀ ਆ ਤੁਹਾਡੀ ਅਲਿਕ ਹੈ ਇਹਦਾ ਅਰਥ ਹੋ ਗਿਆ ਜੀ ਉਹ ਪਰਮਾਤਮਾ ਜਿਹਨੂੰ ਲੀਕਾ ਵਾ ਕੇ ਤੁਸੀਂ ਕਹਿ ਨਹੀਂ ਸਕਦੇ ਇਹਨਾਂ ਸਾਡਾ ਤੇ ਇਹਨਾਂ ਤੁਹਾਡਾ ਫਿਰ ਬਿੰਤੀ ਉਹਨੂੰ ਖੱਦ ਵਿੱਚ ਨਹੀਂ ਬੰਨਿਆ ਜਾ ਸਕਦਾ ਉਹ ਲੀਕਾਂ ਚ ਨਹੀਂ ਪੈਂਦਾ ਉਹਦੇ ਲਈ ਕਿਹੜੀ ਲਕੀਰ ਕੋਈ ਖੇਚ ਸਕਦਾ ਹੈ ਜੀ ਅਲਿਕ ਹੈ ਕੋਈ ਤੁਹਾਡੇ ਲਈ ਲਕੀਰ ਨਹੀਂ ਕੋਈ ਖਤ ਬੰਦਾ ਨਹੀਂ ਮੈਂ ਰਾਤ ਵੀ ਕਿਹਾ ਬੰਦੇ ਨੇ ਧਰਮ ਦੇ ਨਾਂ ਤੇ ਲਕੀਰਾਂ ਖਿੱਚੀਆਂ ਨੇ ਸੱਚੇ ਰੱਬ ਨੇ ਕੋਈ ਲਕੀਰ ਨਹੀਂ ਖਿੱਚੀ ਉਹ ਅਲਿਖ ਉਸ ਉੱਪਰ ਕੋਈ ਲਕੀਰ ਨਹੀਂ ਅਗਲੀ ਗੱਲ ਜੀ ਨਿਰਸਰੀਕ ਹੈ ਨਿਰ ਦਾ ਅਰਥ ਰਹਿਤ ਤੇ ਸ਼ਰੀਕ ਦਾ ਅਰਥ ਆਪ ਸਮਝਦੇ ਹੋ ਜੀ ਕਿ ਜਿਹੜਾ ਬਰਾਬਰ ਤੇ ਹੋ ਜਾਏ ਨਿਰਸਰੀਕ ਹੈ ਵਾਹ ਗੁਰੂ ਜੀ ਤੇਰਾ ਸ਼ਰੀਕ ਕੋਈ ਨਹੀਂ ਪੈਦਾ ਹੋ ਸਕਦਾ ਜਿਹਨੂੰ ਅੱਗੇ ਮਾਰ ਕੇ ਕਹਿੰਦੇ ਨਿਰਸਾਕਿੰਗ ਸ਼ਰੀਕ ਹੈ ਤੇਰਾ ਸਾਖ ਹੋਵੇ ਤੇ ਸ਼ਰੀਕ ਬਣੇਗਾ ਨਾ ਤੇਰੇ ਵਰਗਾ ਕੋਈ ਹੈ ਹੀ ਨਹੀਂ ਤੇਰੇ ਬਰਾਬਰ ਹੀ ਕੋਈ ਨਹੀਂ ਜੇ ਜੇ ਤੇ ਤੇਰੇ ਨਾਲ ਇਹ ਸਭ ਜੋ ਇੱਕ ਸ਼ਬਦ ਵਰਤਨੀ ਕੰਪੀਟੀਸ਼ਨ ਸ਼੍ਰੀਕਾ ਤੇ ਉੱਥੇ ਆਊਗਾ ਜਿਹੜਾ ਬਰਾਬਰ ਦਾ ਹੋਊਗਾ ਵੀ ਉਹ ਪੁੱਛਣਾ ਮਸਲਾ ਤਹ ਹੈ ਜੋਕਿਸ਼ ਕਰ ਸੋ ਆਪੇ ਕਰੇ ਕੜਾ ਕਿਹੜਾ ਉਹਦਾ ਵਿਰੋਧ ਕਰੂਗਾ ਮਹਾਰਾਜ ਕਹਿੰਦੇ ਜੇ ਤੇਰੀ ਲਕੀਰ ਖੱਦ ਬੰਦਾ ਕੋਈ ਨਹੀਂ ਤੇ ਨਿਰਸ਼ਰੀਕ ਹੈ ਤੇਰਾ ਕੋਈ ਸ਼ਰੀਕ ਨਹੀਂ ਅੱਗੇ ਗੁਰੂ ਜੀ ਕਹਿੰਦੇ ਨਿਰਲੰਭ ਹੈ ਇੱਕ ਸ਼ਬਦ ਹੈ ਆਲੰਭ ਕਲਸੀ ਪੜ ਰਹਾ ਸਾ ਬਲੰਭ ਆਲੰਭ ਦਾ ਅਰਥ ਹੈ ਸਹਾਰਾ ਇੱਥੇ ਗੁਰੂ ਜੀ ਕਹਿੰਦੇ ਨਿਰਲੰਭ ਹੈ ਆਸੀਂ ਬੈਠੇ ਆ ਨਾ ਜੀ ਆ ਕਾਰਪਟ ਦੇ ਵਿੱਚ ਬੈਠੇ ਆ ਥੱਲੇ ਸਾਡੇ ਕੋ ਸਹਾਰਾ ਹੈ ਨਾ ਆ ਛੱਤ ਖਲੋਤੀ ਹੈ ਵੀ ਸਹਾਰੇ ਤੇ ਵੀ ਨਿਰਲੰਭ ਦਾ ਅਰਥ ਹੈ ਜਿੱਦੀ ਖੋਦ ਵਾਸਤੇ ਕਿਸੇ ਸਹਾਰੇ ਦੀ ਲੋੜ ਹੀ ਨਹੀਂ ਪਰਮਾਤਮਾ ਨੂੰ ਕੋਈ ਸਹਾਰਾ ਨਹੀਂ ਚਾਹੀਦਾ ਜੇ ਸੀ ਕਹੀਏ ਜੀ ਇਹ ਗੁਰਦਵਾਰੇ ਮੰਦਰ ਮਸੀਤਾਂ ਇਹ ਨਾਮ ਜਪਣਿਆ ਤਾਂ ਰੱਬ ਦਾ ਸਹਾਰਾ ਹੈ ਜੇ ਸਾਰੀ ਦੁਨੀਆ ਖਿਮਾ ਕਰ ਦੇਉ ਇਹ ਕਹਿੰਦੇ ਸੀ ਮਨ ਦੇ ਕੋਈ ਨਹੀਂ ਉਹ ਤਾਂ ਵੀ ਹੈ ਜੇ ਸਾ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਉਹਨੂੰ ਕੋਈ ਸਹਾਰਾ ਨਹੀਂ ਕਿਸੇ ਦਾ ਨਿਰਲੰਭ ਖੈ ਤੇ ਅੱਗੇ ਗੁਰੂ ਜੀ ਸ਼ਬਦ ਵਰਤਦੇ ਨੇ ਅਸੰਭਖੈ ਇੱਕ ਸ਼ਬਦ ਵਰਤੇ ਜਾਂਦਾ ਅਸੰਭਵ ਅਸੰਭਵ ਦਾ ਅਰਥ ਹੁੰਦਾ ਹੈ ਕਿ ਜਿਹੜਾ ਵਿਚਾਰ ਦੀ ਹੱਦ ਵਿੱਚ ਨਾ ਸਕੇ ਅਸੀਂ ਪੰਜਾਬੀ ਚ ਵੀ ਕਹਿੰਦੇ ਆ ਆ ਕੰਮ ਸੰਭਵ ਹੈ ਇਹ ਅਸੰਭਵ ਹੈ ਅਸੰਭ ਹੈ ਵੈਗੁਰੂ ਜੀ ਇਹ ਕੋਈ ਸਮਝ ਵਿੱਚ ਤੁਸੀਂ ਆਉਣ ਵਾਲੀ ਵਿਚਾਰ ਵਿਚਾਰ ਨਹੀਂ ਸਕਦੇ ਤੁਸੀਂ ਜੀਵ ਦੇ ਵਿਚਾਰ ਮੰਡਲ ਤੋਂ ਉੱਚੇ ਹੋ ਅੱਗੇ ਗੁਰੂ ਜੀ ਕਹਿੰਦੇ ਆ ਗੰਮ ਹੈ ਕਿ ਪ੍ਰਭੂ ਵੈਗੁਰੂ ਜੀ ਤੁਸੀਂ ਆਪਹੁੰਚ ਹੋ ਮੈਂ ਸ਼ਬਦ ਵਰਤਿਆ ਸੀ ਕੱਲ ਜੀ ਗਮਦਰ ਤੇ ਗਮਤਾ ਪਹੁੰਚਣਾ ਇਥੇ ਅਗੰਮ ਜਿਸ ਤੱਕ ਕੋਈ ਪਹੁੰਚ ਨਹੀਂ ਸਕਦਾ ਅਜੰਮ ਖੈ ਅਜੰਮ ਜਿਹਦਾ ਜਨਮ ਨਹੀਂ ਹੋਣਾ ਐੜਾ ਕੀਤ ਲਗਾ ਜਿਹਦਾ ਜਨਮ ਕੋਈ ਨਹੀਂ ਆ ਭੂਤ ਖੈ ਵਾਹ ਗੁਰੂ ਜੀ ਜਿਹੜੇ ਅਸੀਂ ਪੰਜ ਤਤਾਂ ਦੇ ਬਣੇ ਨਾ ਪੰਜ ਭੂਤਕ ਸਰੀਰ ਪਰਮਾਤਮਾ ਅਭੂਤ ਖੈ ਤੁਸੀਂ ਸੱਚੀ ਮੁੱਚੀ ਪੰਜਾਂ ਤਤਾਂ ਦੇ ਸਰੀਰ ਨਹੀਂ ਇਹਦੇ ਰਚਾਇਤੇ ਹੋ ਆ ਭੂਤ ਖੈ ਤੇ ਅੱਗੇ ਗੁਰੂ ਜੀ ਕਹਿੰਦੇ ਅਛੂਤ ਖੈ ਅਛੂਤ ਦਾ ਅਰਥ ਜਿਹਨੂੰ ਛੂਹਾ ਨਾ ਜਾ ਸਕੇ ਜਿਸ ਤਰ੍ਹਾਂ ਆਪਾਂ ਕਿਸੇ ਚੀਜ਼ ਨੂੰ ਛੋਹਨੇ ਆਂ ਮਹਾਰਾਜ ਕਹਿੰਦੇ ਨੂੰ ਛੂਆ ਨਹੀਂ ਜਾ ਸਕਦਾ ਅੱਗੇ ਹੈ ਆਲੋਕ ਹੈਂ ਏ ਪ੍ਰਭੂ ਲੋਕ ਅਵਲੋਕਣ ਸ਼ਬਦ ਵੇਖਣਾ ਆਲੋਕ ਹੈਂ ਤੁਹਾਨੂੰ ਇਹਨਾਂ ਅੱਖਾਂ ਨਾਲ ਕਿੰਨੇ ਦੇਖਣਾ ਹੈ ਅਸ਼ੋਕ ਹੈਂ ਸ਼ੋਕ ਦਾ ਅਰਥ ਇੱਕ ਸ਼ੌਂਕ ਇੱਕ ਸ਼ੋਕ ਸੋਗਜ ਨੂੰ ਕਹਿੰਦੇ ਆਸ਼ੋਕ ਹੈਂ ਵੈਗੁਰੂ ਜੀ ਤੇਰੇ ਅੰਦਰ ਕਦੀ ਵੀ ਸੋਗ ਨਹੀਂ ਪ੍ਰਮਾਤਮਾ ਜਿਹੜੇ ਨੇ ਪਰਮੇਸ਼ਵਰ ਜਿਹੜੇ ਨੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਵਿਆਪਦੀ ਅਸ਼ੋਕ ਹੈ ਅਕਰਮ ਹੈ ਤੈਨੂੰ ਮਿਲਣ ਵਾਸਤੇ ਕਿਹੜੀਆਂ ਧਾਰਮਿਕ ਰਸਮਾਂ ਕਰੀਏ ਕਿਹੜੇ ਕਰਮਾਂ ਦੀਆਂ ਤੁਸੀਂ ਹੁੰਦੇ ਨਹੀਂ ਨਹੀਂ ਤੁਸੀਂ ਕੋਈ ਕਰਮ ਨਹੀਂ ਤੇਰੇ ਤੇ ਲਾਗੂ ਹੁੰਦੇ ਮਹਾਰਾਜ ਕਹਿੰਦੇ ਆ ਭਰਮ ਖੈ ਤੁਸੀਂ ਭਰਮ ਤੋਂ ਰਹਿ ਤਖੋ ਅੱਗੇ ਹੈ ਜੀ ਅਜੀਤ ਹੈ ਆਪ ਨੂੰ ਕੋਈ ਨਹੀਂ ਜਿੱਤ ਸਕਦਾ ਆਪੀਤ ਹੈ ਆਪ ਜੀ ਡਰ ਤੋਂ ਰਹਿ ਤੋ ਭੈ ਤੋਂ ਰਹਿ ਤੋ ਆਬਾਹ ਹੈ ਕਲ ਦਾਸਿਕ ਬੇਨਤੀ ਕੀਤੀ ਸੀ ਇਹਦੇ ਅਖਰੀ ਅਰਥ ਮੈਂ ਤਾਂ ਇੱਕ ਸ਼ਬਦ ਹੈ ਵਾਹ ਵਾਹਣ ਕੈਰੀ ਕਰਨ ਲੈ ਜਾਣਾ ਆਬਾਹ ਹੈ ਕੋਈ ਚੀਜ਼ ਐਸੀ ਨਹੀਂ ਜਿਹੜੀ ਚੁੱਕ ਕੇ ਤੈਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਜਾ ਫਿਰ ਬੇਨਤੀ ਤੇਰੀ ਤੁਹਾਡੀ ਖਸਤੀ ਨੂੰ ਕੋਈ ਹਲਾ ਨਹੀਂ ਸਕਦਾ ਆਬਾਹ ਹੈ ਅੱਗੇ ਗੁਰੂ ਜੀ ਕਹਿੰਦੇ ਆਗਾਹ ਹੈ ਦਾ ਗਾਹ ਦਾ ਅਰਥ ਹੋ ਗਿਆ ਕਿ ਜਿਸ ਦਾ ਥਾ ਨਹੀਂ ਪਾਇਆ ਜਾ ਸਕਦਾ ਅੰਤ ਨਹੀਂ ਪਾਇਆ ਜਾ ਸਕਦਾ ਅੱਗੇ ਗੁਰੂ ਜੀ ਕਹਿੰਦੇ ਨੇ ਆਮਾਨ ਖੈ ਬਿੰਤੀ ਮਾਨ ਦੇ ਅਰਥ ਬਹੁਤ ਨੇ ਪਰ ਆਪਾਂ ਬੜੇ ਸਰਲ ਜੀ ਅਰਥ ਮੈਂ ਜਦੋਂ ਕੱਲ ਦੀ ਕਥਾ ਸ਼ੁਰੂ ਕੀਤੀ ਮੇਰੇ ਮਨ ਸੀ ਵੀ ਇਹ ਤੇ ਇੰਨੇ ਕਮਾਲ ਦੀ ਸ਼ਬਦਾਵਲੀਏ ਉਚਾਰਨ ਇੱਕ ਰੱਖ ਦੇਣ ਬਹੁਤ ਅਰਥ ਨੇ ਇੱਕ ਸ਼ਬਦ ਉਹ ਕਿਸ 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 ਭਾਸ਼ਾ ਵਿੱਚ ਹੁਣ ਮਾਨ ਇੱਕ ਹੀ ਲੈਸਨ ਹੈ ਸਿ ਮਾਨ ਇਕ ਮਾਨ ਦਾ ਅਰਥ ਆ ਵੱਡੇ ਤੇ ਭਰੋਸਾ ਹੈ ਜਿਵੇਂ ਮਾਨ ਮੰਗੋ ਕਾਨ ਮੰਗੋ ਧਨ ਲਖਮੀ ਸੁਤ ਦੇ ਇਕ ਹੈ ਸਾਧੂ ਮਨ ਕਾ ਮਾਨ ਤਿਆਗੋ ਹੁਣ ਇਥੇ ਮਾਨ ਨਾ ਤਾਂ ਇਹ ਹਮੇ ਦਾ ਆਮਾਨ ਹੈ ਇਥੇ ਮਾਨਦਰ ਤੇ ਮਿੰਨਾ ਮਾਪਣਾ ਆਮਾਨ ਹੈ ਕੋਈ ਦੁਨੀਆ ਦਾ ਕੰਡਾ ਕੋਈ ਤੋਲ ਨਹੀਂ ਜਿਹੜਾ ਕਿ ਜੋਕ ਕੇ ਕਹਿ ਰੱਬ ਇਨਾ ਵੱਡਾ ਇਨੀ ਤਾਕਤ ਵਾਲਾ ਹੈ ਆਮਾਨ ਖੈ ਤੇ ਗੁਰੂ ਜੀ ਕਹਿੰਦੇ ਨਿਧਾਨ ਖੈ ਇਹਦੇ ਅਰਥ ਕਰਕੇ ਆਇਆ ਨਿਧਾਨ ਖੈ ਆਪ ਜੀ ਗੁਣਾ ਦੇ ਰੋਹਾਨੀਅਤ ਦੇ ਖਜ਼ਾਨੇ ਕੋ ਅਨੇਕ ਹੈ ਅਨੇਕਾਂ ਵਿੱਚ ਵਰਤ ਰਹੇ ਫਿਰ ਕੀ ਜੀ ਜੋ ਕੁਝ ਅਨੇਕਤਾ ਬਣਾਈਏ ਅਨੇਕ ਹੈ ਫਿਰ ਇਕ ਹੈ ਇਸ ਨੂੰ ਫਿਰ ਬਿੰਤੀ ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਜੀ ਤੁਸੀਂ ਆਪਣੇ ਬੇਅੰਤ ਰੂਪ ਬਣਾਏ ਨੇ ਪਰ ਉੱਤੇ ਆਪਾ ਪੜ ਕੇ ਆਇਆ ਆਰੂਪ ਹੈ ਬੇਅੰਤ ਰੂਪ ਨੇ ਤੁਹਾਡੇ ਅਨੇਕਾਂ ਨੇ ਅਨੇਕ ਹੈ ਤੇ ਫਿਰ ਜਦੋਂ ਤੁਹਾਡੀ ਆਪਣੀ ਮੋਜ ਹੁੰਦੀ ਹੈ ਤੇ ਮਹਾਰਾਜ ਕਹਿੰਦੇ ਫਿਰ ਤੂੰ ਆਪਣੇ ਆਪ ਇੱਕ ਹੀ ਹੈ ਫਿਰ ਅਰਜ ਸਭੂ ਮਦਨਾਰੇ ਜਦੋਂ ਸਾਰਿਆਂ ਚ ਹੈ ਤੁਸੀਂ ਅਨੇਕਾਂ ਹੋ ਇਨੂੰ ਥੋੜਾ ਜਿਹਾ ਇਉਂ ਸਮਝ ਲਿਏ ਬਾਜੀਗਰ ਜੈਸੇ ਬਾਜੀ ਪਾਈ ਨਾਨਾ ਰੂਪੇ ਇੱਕ ਦਿਖਲਾਈ ਸਾੰਘ ਉਤਾਰ ਥਮਿਓ ਪਸਾਰਾ ਤਬ ਇੱਕੋ ਇਕੰਕਾਰਾ ਫਿਰ ਥੋੜਾ ਜਿਹਾ ਹੋਰ ਜਲ ਤੇ ਉਠੇ ਅਨਕ ਤਰੰਗਾ ਤਰੰਗਾ ਅਨੇਕ ਨੇ ਪਰ ਜਲ ਇੱਕ ਹੈ ਕਨਕ ਭੂਖਨ ਕੀਨੇ ਬਹੁ ਰੰਗਾ ਸੋਨੇ ਦੀ ਡਲੀ ਇੱਕ ਹੈ ਗਹਿਣੇ ਅਨੇਕਾ ਨੇ ਬੀਜ ਬੀਜ ਦੇਖਿਓ ਬਹੁ ਪ੍ਰਕਾਰਾ ਫਲ ਪਾਕੇ ਤੇ ਇਕ ੰਕਾਰਾ ਫਿਰ ਅਰਜੈ ਜਦੋਂ ਫਲ ਬੀਜ ਪਾਇਆ ਅੰਕੁਰ ਬਣਿਆ ਤਣਾ ਬਣਿਆ ਟਾਣੀ ਬਣੀ ਜੇ ਫਿਰ ਫਲ ਕਿਤੇ ਪੱਕਿਆ ਫਿਰ ਕੀ ਹੋਇਆ ਫਲ ਪੱਕਿਆ ਤੇ ਉਹ ਵੀ ਬੀਜ ਨਿਕਲਿਆ ਜਿਹੋ ਜਿਹੇ ਬੀਜ ਅਸੀਂ ਇਹਦਾ ਮਤਲਬ ਵੀ ਏਕ ਤੋਂ ਅਨੇਕਤਾ ਹੈ ਪਰ ਅਨੇਕ ਹੋ ਕੇ ਫਿਰ ਇੱਕ ਦਾ ਇੱਕ ਹੈ ਮਹਾਰਾਜ ਬਚਨ ਕਰ ਰਿਹਾ ਇਹਨੂੰ ਸਤਗੁਰਾਂ ਨੇ ਅਕਾਲ ਉਸਤਤਿ ਚ ਕਿਹਾ ਜੈਸੇ ਇੱਕ ਆਗ ਤੇ ਕਨੋਕਾ ਕੋਟ ਆਗ ਉਠਣ ਨਿਆਰੇ ਨਾਰੇ ਹੋ ਕੇ ਫਿਰ ਆਗ ਮੈਂ ਮਿਲਾਹੇਗੇ ਜੈਸੇ ਇੱਕ ਆਗ ਤੇ ਕਨੋਕਾ ਕੋਟਾਗੁਕਤ ਇੱਕ ਨਿੱਕੀ ਜੀ ਅਗ ਦੀ ਬਲਦੇ ਹੋਏ ਭਾਂਬੜ ਵਿੱਚੋਂ ਕਿੰਨੀਆਂ ਨਿੱਕੀਆਂ ਨਿੱਕੀਆਂ ਚੰਗਾਰੀਆਂ ਨਿਕਲਦੀਆਂ ਨੇ ਪਿਆਰਿਓ ਅਗ ਤਾਂ ਇੱਕ ਹੈ ਚਿੰਗਾਰੀਆਂ ਅਨੇਕਾਂ ਨੇ ਤੇ ਜਦੋਂ ਅਗ ਸਮਾਣੀ ਅਗ ਵਿੱਚ ਫਿਰ ਕੱਲੀ ਅਗ ਦੀ ਅਗ ਹੀ ਰਹਿ ਜਾਣੀ ਇਹ ਸਤਗੁਰੂ ਸਮਤ ਦੇ ਰਹੇ ਆ ਜੈਸੇ ਇੱਕ ਧੂਰ ਤੇ ਅਨੇਕ ਧੂਰ ਪੂਰਤ ਹੈ ਧੂਰ ਕੇ ਕਨੋਕਾ ਸਭੇ ਧੂਰ ਕੀ ਸਮਾਹੇਗੇ ਜੈਸੇ ਇੱਕ ਨਦ ਤੇ ਤਰੰਗ ਕੋਟ ਉਪਜਤ ਹੈ ਪਾਨ ਕੇ ਤਰੰਗ ਸਭ ਹੈ ਪਾਨ ਕੀ ਕਹਾਂਗੇ ਤੈਸੇ ਵਿਸ਼ਵ ਰੂਪ ਤੇ ਅਪੂਤ ਭੂਤ ਭੂਦਰਤ ਚੇਤਨਾ ਤਤ ਅਪੂਤ ਜੜਤਾ ਤੈਸੇ ਵਿਸ਼ਵ ਰੂਪ ਤੇ ਅਪੂਤ ਭੂਤ ਪ੍ਰਗਟ ਹੋਏ ਤਾਂ ਹੀ ਤੇ ਉਪਜ ਸਭ ਹੈ ਤਾਂ ਹੀ ਮੈਂ ਸਮਾਹੇਗੇ ਜਦੋਂ ਉਪਜ ਹੈ ਉਦੋਂ ਅਨੇਕ ਹੈ ਜਦੋਂ ਸਮਾ ਜਾਂਦੇ ਨੇ ਫਿਰ ਇੱਕ ਦਾ ਇੱਕ ਹੈ ਮਹਾਰਾਜ ਬਚਨ ਕਰ ਰਿਹਾ ਅਨੇਕ ਹੈ ਫਿਰ ਇੱਕ ਹੈ ਹੁਣ ਇਸ ਤੋਂ ਅਗਲਾ ਜੀ ਸ਼ੰਦ ਸੀ ਪਰ ਲੱਗਿਆ ਚੌਥਾ ਇੱਕ ਹੈ ਪੁਜੰਗ ਪ੍ਰਯਾਤ ਛੰਦ ਕੱਲ ਹੀ ਮੈਂ ਬੇਨਤੀ ਕੀਤੀ ਸੀ ਇਹ ਹਾਂ ਜੇ ਕਿਸੇ ਨੇ ਛੰਦਾਂ ਬਾਰੇ ਸੱਚੀ ਮੁੱਚੀ ਬੰਦਾ ਰੱਖਦਾ ਉਤਸ਼ਾਹ ਵੀ ਇਹ ਛੰਦਾਬੰਦੀ ਕੀ ਹੈ ਇਹ ਸ੍ਰੀਮਾਨ ਭਾਈ ਕਾਨ ਸਿੰਘ ਜੀ ਨਾਭਾ ਦੀ ਕਿਤਾਬ ਹੈ ਗੁਰੂ ਛੰਦਾ ਦਿਵਾਕਰ ਵੈਸੇ ਪਟਿਆਲਾ ਯੂਨੀਵਰਸਿਟੀ ਨੇ ਕਿਤਾਬ ਸ਼ਾਪੀ ਪਿੰਗਲ ਤੇ ਅਰੂਜ਼ ਬੜੀ ਮੋਟੀ ਕਿਤਾਬ ਹੈ ਬੜੀ ਜਾਣਕਾਰੀ ਦਿੰਦੀ ਸ਼ੰਦਾਬੰਦੀ ਬਾਰੇ ਇੱਥੇ ਪੁਜੰਗ ਪ੍ਰਯਾਤ ਚੰਦ ਸਿੱਧੇ ਸ਼ਬਦ ਵਰਦਨ ਸੱਪ ਦੀ ਤਰ੍ਹਾਂ ਟੇਡਾ ਉੱਚਾ ਨੀਵਾ ਚੱਲਣ ਵਾਲਾ ਅੱਗੇ ਜੀ ਨਮੋ ਸਰਬ ਮਾਨੇ ਨਮੋ ਦਾ ਅਰਥ ਹੈ ਨਮਸਕਾਰ ਸਿੱਧੇ ਅਰਥ ਇੱਕੋ ਹੀ ਸਰਬ ਦਾ ਅਰਥ ਹੈ ਸਾਰੇ ਤੇ ਮਾਨੇ ਦਾ ਅਰਥ ਇੱਥੇ ਦੇਖੋ ਆਦਰ ਯੋਗ ਹੋ ਗਿਆ ਖੁਰ ਅਰਜ ਹੈ ਅੱਗੇ ਸਿੱ ਉੱਤੇ ਪੜ ਕੇ ਆਇਆ ਆਮਾਨ ਹੈ ਉਸੇ ਮਿਣਿਆ ਨਹੀਂ ਜਾਚਦਾ ਤੇ ਯਾਦ ਰੱਖਿਓ ਇੱਥੇ ਸਿਹਾਰੀ ਲੱਗ ਗਈ ਮਾਨੇ ਅਰਥ ਬਦਲ ਗਿਆ ਜੀ ਇੱਥੇ ਇੱਥੇ ਮਾਨੇ ਦਾ ਅਰਥ ਜਿਵੇਂ ਸਨਮਾਨ ਦੇਣਾ ਨਮੋ ਸਰਬ ਮਾਨੇ ਨਮਸਕਾਰ ਹੈ ਮੱਥਾ ਟੇਕਣਾ ਵੈ ਗੁਰੂ ਜੀ ਆਪ ਜੀ ਨੂੰ ਇਹ ਸਾਰੇ ਧਰਤੀ ਦੇ ਜੀਵ ਜਿਹੜੇ ਨੇ ਆਪ ਜੀ ਨੂੰ ਆਦਰ ਦਿੰਦੇ ਆ ਸਮਸਤੀ ਨਿਧਾਨੇ ਸਮਸਤ ਦਾ ਅਰਥ ਸਾਰੇ ਸੰਸਕ੍ਰਿਤ ਦਾ ਸ਼ਬਦ ਹੈ ਸਮਸਤੀ ਨਿਧਾਨੇ ਨਿਧਾਨਦਾਰ ਤੇ ਖਜ਼ਾਨਾ ਇਹ ਪਾਰ ਬ੍ਰਹਮ ਪਰਮੇਸ਼ਵਰ ਜੀ ਸਾਰੇ ਤੁਹਾਨੂੰ ਮੰਨਦੇ ਆ ਤੇ ਸਾਰੇ ਖਜ਼ਾਨਿਆਂ ਦੇ ਮਾਲਕ ਸਿਰਫ ਤੁਸੀਂ ਹੋ ਤੁਹਾਡੇ ਤੋਂ ਬਿਨਾ ਕਿਸੇ ਕੋਲ ਨਹੀਂ ਸਾਚੇ ਸਾਇਬਾ ਕਾ ਨਾਹੀ ਘਰ ਤੇ ਰਹਿ ਇਹ ਤੁਹਾਡੇ ਘਰ ਹੀ ਸਭ ਕੁਝ ਨਮੋ ਦੇਵ ਦੇਵੇ ਇਥੇ ਸਤਿਗੁਰੂ ਸ਼ਬਦ ਵਰਤ ਰਿਹਾ ਕਿ ਦੇਖੋ ਉਹ ਪਾਰ ਬ੍ਰਹਮ ਪਰਮੇਸ਼ਵਰ ਵੈਸੇ ਦੇਵ ਦਾ ਲਬਜ਼ੀ ਅਰਥ ਪ੍ਰਕਾਸ਼ ਵੀ ਹੁੰਦਾ ਹੈ ਆਪਾਂ ਦੇਵਤਾ ਕਹਿੰਨੇ ਮਹਾਰਾਜ ਜੀ ਨੇ ਸ਼ਬਦੀ ਵਰਤੇ ਸਾਧ ਪੁਰਖ ਜੋ ਕਰਮ ਕਮਾਵੇ ਨਾਮ ਦੇਵਤਾ ਜਗ ਮਹਿ ਕਹਾਵੇ ਗੁਰੂ ਗੋਬਿੰਦ ਸਿੰਘ ਇੱਥੇ ਦੇਵ ਦੇਵੇ ਇਹਦਾ ਲਬਜ਼ੀ ਅਰਥ ਹੋ ਗਿਆ ਵਾਹ ਗੁਰੂ ਜੀ ਲੋਕ ਦੇਵੀ ਦੇਵਤਿਆਂ ਨੂੰ ਮੰਨਦੇ ਨੇ ਦੇਵਾਦ ਦੇਵ ਤੁਸੀਂ ਦੇਵਤਿਆਂ ਦੇ ਵੀ ਦੇਵ ਦੇਖੋ ਸੱਚੇ ਵੇ ਗਾਵਣ ਤੁਦ ਨੂੰ ਪਵਣ ਪਾਣੀ ਬਸੰਤਰ ਕੀ ਹੈ ਗਾਰੇ ਨਾ ਅ ਤੇਵੀ ਦੇਵਤੇ ਬ੍ਰਹਮਾ ਤੈਨੂੰ ਗਾ ਰਿਹਾ ਹੈ ਖਿਰ ਬੇਨਤੀ ਹੈ ਜੀ ਨਮੋ ਦੇਵ ਦੇਵੇ ਮੈਂ ਕਿਸੇ ਦੇਵਤੇ ਨੂੰ ਕਿਉਂ ਮੰਨਾ ਮੈਂ ਤਾਂ ਉਹਨੂੰ ਮੰਨਾਗਾ ਜਿਹੜਾ ਦੇਵਤਿਆਂ ਦਾ ਵੀ ਦੇਵਤਾ ਹੈ ਗੁਰੂ ਜੀ ਕਿਨੇ ਅਪੇਖੀ ਭੇਖ ਤੋਂ ਰਹਿਤ ਹੋ ਅਪੇਵੇ ਅਪੇਵੇ ਐੜਾ ਗੀਤ ਨਾ ਬਾਚਕ ਭੇਵ ਦਾ ਅਰਥ ਹੈ ਭੇਦ ਅਪੇਵੇ ਭੇਖ ਨਹੀਂ ਕੋਈ ਨਹੀਂ ਤੁਹਾਡਾ ਤੇ ਸੱਚੀ ਐਵੇ ਜੀ ਤੁਸੀਂ ਆਪਣਾ ਪੇਖ ਤੋ ਰਹਿ ਤਖੋ ਕੋਈ ਭੇਕ ਨਹੀਂ ਤੇ ਕੋਈ ਭੇਦ ਵੀ ਨਹੀਂ ਤੁਹਾਡਾ ਜਾਣ ਸਕਦਾ ਭੇਵੇ ਦਾ ਅਰਥ ਭੇਦ ਆ ਭੇਵੇ ਅਗੇ ਨਮੂ ਕਾਲ ਕਾਲੇ ਇੱਥੇ ਕਾਲ ਦਰ ਤਾਪਾ ਸਮਾਂ ਨਹੀਂ ਕਰਾਂਗੇ ਇੱਥੇ ਕਾਲ ਦਰ ਇੱਥੇ ਮੌਤ ਨਮੂ ਕਾਲ ਕਾਲੇ ਜਨਮ ਤੇ ਮੌਤ ਤੁਸੀਂ ਬਣਾਇਆ ਪਰਮੇਸ਼ਵਰ ਤੁਹਾਡੇ ਚੇਹੇ ਨਹੀਂ ਤਾਕਤ ਹੈ ਤੁਸੀਂ ਕਾਲ ਦੇ ਵੀ ਕਾਲੋ ਤੁਸੀਂ ਮੌਤ ਦੀ ਵੀ ਮੌਤ ਕਰ ਦਿੰਦੇ ਹੋ ਇਹਦਾ ਮਤਲਬ ਮੌਤ ਦਾ ਵੀ ਖਾਤਮਾ ਕਰ ਦਿੰਦੇ ਨਮੂ ਸਰਬ ਪਾਲੇ ਨਮਸਕਾਰ ਹੈ ਤੁਹਾਨੂੰ ਜੀ ਆਪ ਜੀ ਨੂੰ ਵਾਹਿਗੁਰੂ ਜੀ ਜਿਹੜਾ ਸਾਰਿਆਂ ਦੀ ਪਰਤਪਾਲਨਾ ਰੱਖਿਆ ਕਰਦਾ ਹੈ ਨਮੋ ਸਰਬ ਗਾਉਣੇ ਇੱਥੇ ਸਤਿਗੁਰਾਂ ਨੇ ਸ਼ਬਦ ਗਾਉਣੇ ਵਰਤਿਆ ਹੈ ਇਹਦਾ ਅਰਥ ਹੈ ਜਿਸ ਦੀ ਸਾਰਿਆਂ ਤੱਕ ਗਮਤਾ ਹੈ ਪਹੁੰਚ ਹੈ ਮੱਥਾ ਟੇਕਨੇ ਤੁਹਾਨੂੰ ਵਾਹਿਗੁਰੂ ਜੀ ਤੁਹਾਡੀ ਤਾਂ ਪਹੁੰਚ ਸਾਰਿਆਂ ਤੱਕ ਹੈ ਨਮੋ ਸਰਬ ਭਾਉਣੇ ਭਾਉਣ ਦਾ ਅਰਥ ਭਵਨ ਇਥੇ ਪੜਤ ਆਪਾਂ ਭੌਣੇ ਕਰਾਂਗੇ ਜੀ ਭੌਣੇ ਭਵਨ ਇਹਨੂੰ ਕਹਿੰਦੇ ਲੋਕ ਹੁਣ ਕਈ ਵਾਰੀ ਜਦੋਂ ਆਪਾਂ ਕਹਿੰਦੇ ਨੇ ਜੀ ਖੋਜ ਕੀਤੀ ਜਾ ਰਹੀ ਹੈ ਜੀ ਮੰਗਲ ਤੇ ਜੀਵਨ ਹੈ ਕਿ ਨਹੀਂ ਦੂਜੇ ਗ੍ਰਹਾਂ ਤੇ ਜੀਵਨ ਹੈ ਕਿ ਨਹੀਂ ਜਦੋਂ ਮਹਾਰਾਜ ਦੇ ਬਚਨ ਪੜ੍ਹਨੇ ਆ ਸੋਚਨੇ ਆ ਵੀ ਰੂਖਾਨੀਅਤ ਨਾਲ ਦੇਖਾਂਗਾ ਨਮੋ ਸਰਬ ਗੌਣੇ ਨਮੋ ਸਰਬ ਭੌਣੇ ਜਿੰਨੇ ਵੀ ਬ੍ਰਹਿਮੰਡ ਕਾਂਡਨੇ ਲੋਕ ਨੇ ਜਿੰਨਾ ਕੋਈ ਤੁਸੀਂ ਪੈਦਾ ਕੀਤਾ ਵੈ ਗੁਰੂ ਜੀ ਕੋਈ ਵੀ ਗਰੇ ਕੋਈ ਵੀ ਚੀਜ਼ ਐ ਸਿਨੀ ਜਿੱਥੋਂ ਤੱਕ ਤੁਹਾਡੀ ਪਹੁੰਚ ਨਹੀਂ ਤੇਰੀ ਖਰ ਖਾਤੇ ਮੌਜੂਦਗੀ ਹੈ